ਭਾਰੀ ਮੀਂਹਾਂ ਦੇ ਕਰਕੇ ਦਰਿਆ ਬਿਆਸ ਦਾ ਪੱਧਰ ਦਿਨੋ ਦਿਨ ਵੱਧਦਾ ਜਾ ਰਿਹਾ ਹੈ, ਜਿਸ ਦੇ ਚਲਦੇ ਦਰਿਆ ਦੇ ਪਾਣੀ ਨੇ ਕਿਸਾਨਾਂ ਦੀ ਜ਼ਮੀਨ ਨੂੰ ਢਾਹ ਲਾਉਣੀ ਸ਼ੁਰੂ ਕਰ ਦਿੱਤੀ ਹੈ। ਪਾਣੀ ਦੇ ਵੱਧਦੇ ਪੱਧਰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਤੁੰਦਾ ਦੇ ਕਿਸਾਨਾਂ ਦੀ ਚਿੰਤਾ ਨੂੰ ਵਧਾ ਰਹੀ ਹੈ ਤੇ ਕਿਸਾਨਾਂ ਨੇ ਦੱਸਿਆ ਹੈ ਕਿ ਦਰਿਆ ਬਿਆਸ ਦੇ ਵਿੱਚ ਹਰ ਸਾਲ ਪਾਣੀ ਦਾ ਪੱਧਰ ਵਧਣ ਦੇ ਕਰਕੇ ਸਾਡੀ ਮਾਲਕੀ ਜ਼ਮੀਨ ਦਰਿਆ ਬਿਆਸ ਦੀ ਭੇਟ ਚੜ ਰਹੀ ਹੈ। ਉੱਥੇ ਹੀ ਦਿਨੋ ਦਿਨ ਵੱਧ ਰਹੇ ਪਾਣੀ ਦੇ ਪੱਧਰ ਕਾਰਨ ਪਿੰਡ ਜਿਹੜਾ ਹੈ, ਪਿੰਡ ਦੇ ਵਿੱਚ ਹੜ੍ਹ ਆਉਣ ਦਾ ਵੀ ਡਰ ਬਣਿਆ ਹੋਇਆ ਹੈ। ਦਰਿਆ ਬਿਆਸ ਦੇ ਕਾਰਨ ਹਰ ਸਾਲ ਹੁੰਦੇ ਨੁਕਸਾਨ ਦਾ ਜਾਇਜ਼ਾ ਲੈਣ ਪ੍ਰਸ਼ਾਸਨ ਦੇ ਅਧਿਕਾਰੀ ਆਉਂਦੇ ਤਾਂ ਹਨ, ਪਰ ਕੋਈ ਵੀ ਸਾਡੀ ਸਮੱਸਿਆ ਦਾ ਪੱਕਾ ਹੱਲ ਨਹੀਂ ਕਰਦਾ। ਹਰ ਸਾਲ ਸੈਂਕੜੇ ਏਕੜ ਫਸਲ ਦਰਿਆ ਬਿਆਸ ਦੀ ਮਾਰ ਦੇ ਹੇਠ ਜਾਂਦੀ ਹੈ।
ਸਾਡਾ ਮਸਲਾ ਇਹ ਹੈ ਜੀ, ਪਿੰਡ ਧੁੰਦੇ ਦੇ ਬਿਆਸ ਦਰਿਆ ਦੇ ਉੱਤੇ ਖੜੇ ਆ ਅਸੀਂ ਜੀ। ਸਾਡੀ ਜਿਹੜੀ ਨੰਬਰੀ ਜ਼ਮੀਨ ਆ, ਇਹ ਦਰਿਆ ਦੇ ਵਿੱਚ ਢਹਿਣ ਡਈ ਆ। ਜ਼ਮੀਨ ਤੇ ਸਾਡੀ ਅੱਗੇ ਹੀ ਪਹਿਲੋਂ ਢਹਿ ਚੁੱਕੀ ਆ ਤੇ ਹੁਣ ਸਾਡੇ ਪਿੰਡ ਨੂੰ ਖਤਰਾ। ਉਹਦਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਛੇਤੀ ਤੋਂ ਛੇਤੀ ਸਾਡੀ ਬੇਨਤੀ ਸੁਣੀ ਜਾਵੇ ਤੇ ਇੱਥੇ ਸਪਰ ਲੱਗਣ ਜਾਂ ਨੋਜਾਂ ਲੱਗਣ ਤੇ ਪਿੰਡ ਦਾ ਬਚਾਅ ਹੋ ਸਕੇ। ਤੇ ਦਰਿਆ ਤੇ ਰਾਤ ਦਿਨ ਹੀ ਢਹਿ ਰਿਹਾ ਤੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਜੀ। ਤੇ ਪ੍ਰਸ਼ਾਸਨ ਆਉਂਦਾ, ਵੇਖ ਕੇ ਚਲੇ ਜਾਂਦਾ, ਪਰ ਸਾਡੀ ਸੁਣਦਾ ਕੋਈ ਨਹੀਂਗਾ। ਤੇ ਸਾਡੀ ਬੇਨਤੀ ਆ ਮਾਨ ਸਰਕਾਰ ਨੂੰ ਵੀ, ਪਿੰਡ ਧੁੰਦੇ ਨੂੰ ਨੋਜਾਂ ਲਾ ਕੇ ਜਾਂ ਸਪਰ ਲਾ ਕੇ ਤੇ ਬਚਾਇਆ ਜਾਵੇ ਤੇ ਪਿੰਡ ਵਾਸੀਆਂ ਨੂੰ ਰਾਹਤ ਦਵਾਈ ਜਾਵੇ। ਹਰ ਸਾਲ ਮਾਰ ਵੱਜਦੀ ਆ ਦਰਿਆ ਦੀ ਜੀ। ਇਸ ਟਾਈਮ ਤੇ ਸਥਿਤੀ ਇਹ ਆ, ਜਿਹੜਾ ਪਿੰਡ ਦਾ ਰਾਹ ਚੱਲ ਰਿਹਾ, ਉਹ ਤੋਂ ਸਿਰਫ 1 ਕਿੱਲਾ ਦੂਰ ਵਾ ਰਾਹ ਤੋਂ।
ਅਸੀਂ ਪੂਰੇ ਪਿੰਡ ਵੱਲੋਂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਡਾ ਆ ਸੈਂਕੜੇ ਏਕੜ ਦੀ ਜ਼ਮੀਨ ਆ, ਸਾਡੀਆਂ ਜਿਹੜੀਆਂ ਜ਼ਮੀਨਾਂ ਨੇ, ਸਾਡੀਆਂ ਨੰਬਰੀ ਜ਼ਮੀਨਾਂ ਨੇ, ਸਾਡੀ ਮਾਲਕੀ ਹੈ।
ਇਕੱਠੇ ਹੋਏ ਜਿਹੜੇ ਬੰਦ।
ਪਹਿਲਾਂ ਤਾਂ ਕਈ ਸਾਲਾਂ ਤੋਂ ਸਾਡੀ ਅੱਧੀ ਜ਼ਮੀਨ ਦੇ ਵਿੱਚ ਵੈਸੇ ਵਗਦਾ ਆ ਰਿਹਾ ਸੀਗਾ ਤੇ ਹੁਣ ਤਾਂ ਆਹ ਤਿੰਨਾਂ ਚੌਂ ਦਿਨਾਂ ਦੇ ਵਿੱਚ ਹੀ ਆ ਘੱਟੋ ਘੱਟ ਵੀ ਜਦ 40-50 ਕਿੱਲੇ ਜ਼ਮੀਨ ਦੇ ਦਰਿਆ ਦੇ ਜਿਹੜੇ ਆ, ਇਹ ਢਾਈ ਢਾਈ ਦਰਿਆ ਨੇ ਆਪਣੇ ਨਾਲ ਮਿਲਾ ਲਿਆ। ਇਸ ਤੋਂ ਬਾਅਦ ਜਿਹੜੀ ਜ਼ਮੀਨ ਅੱਗੇ ਅਗਲੇ ਪਾਸੇ ਆ, ਉਹ ਤਾਂ ਬਿਲਕੁਲ ਨੀਵੀਂ ਜ਼ਮੀਨ ਆ। ਜੇ ਸਾਡਾ ਅੱਧਾ ਕਿੱਲਾ ਦਰਿਆ ਕ੍ਰਾਸ ਕਰ ਜਾਂਦਾ ਤੇ ਇਹ ਸਾਡੇ ਪਿੰਡ ਨੂੰ ਬਿਲਕੁਲ ਜ਼ਿਆਦਾ ਢਾਹ ਲੱਗਣੀ ਆ, ਸਾਡਾ ਅੱਧਾ ਪਿੰਡ ਵੀ ਢਹਿ ਸਕਦਾ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਸਾਨੂੰ ਪੂਰਾ ਕਨਫਰਮ ਨਹੀਂ ਕਿ ਡੀਸੀ ਸਾਹਿਬ ਨੇ ਪਿੱਛੇ ਸਪਰ ਪਾਸ ਕੀਤੇ ਜਾਂ ਨਹੀਂ ਕੀਤੇ। ਜੇ ਨਹੀਂ ਕੀਤੇ ਤਾਂ ਅਸੀਂ ਕਹਿੰਦੇ ਜਲਦ ਤੋਂ ਜਲਦ ਸਾਡੀ ਇਹ ਸਪਰ ਲਾ ਕੇ ਤੇ ਸਾਡੇ ਪਿੰਡ ਨੂੰ ਬਚਾਅ ਕੀਤਾ ਜਾਵੇ, ਸਾਡੇ ਜਿਹੜੇ ਜੱਦੀ ਜਾਇਦਾਦਾਂ ਨੇ, ਜ਼ਮੀਨਾਂ ਨੇ, ਉਹਦਾ ਬਚਾਅ ਕੀਤਾ ਜਾਵੇ ਤੇ ਜਿਹੜਾ ਸਾਨੂੰ ਬਣਦਾ ਮੁਆਵਜ਼ਾ, ਸਾਡੀ ਬਣੀਆਂ ਜ਼ਮੀਨਾਂ ਵਿੱਚ ਦਰਿਆ ਦਾ ਪੱਕਾ ਦਰਿਆ ਵਗਦਾ, ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ। ਸਾਡੀ ਇਹ ਸਰਕਾਰ ਨੂੰ ਸਾਡੇ ਵੱਲੋਂ ਰਿਕੁਐਸਟ ਹੈ ਪੂਰੇ।